ਤਾੜੀਆਂ ਵਜਾ ਦਿਓ ਜੀ। ਸ਼ੁਭਕਾਮਨਾ ਦੇ ਲਈ ਆਏ ਨੇ ਬਾਬਾ ਮਹੰਤ ਜੀ, ਪ੍ਰੀਤੀ ਮਹੰਤ ਜੀ, welcome ਹੈ ਜੀ। ਚੰਦਰਮੁਖੀ ਮਹੰਤ ਜੀ, ਹਰੀਸ਼ ਅਰੋੜਾ ਜੀ ਹੈ ਬਾਅਦ ਨੇ ਜਿਹੜਾ ਸੁਨੀਤਾ ਜੀ, ਨਾਸਰ ਜੀ, ਰਾਜਨ ਆਰਤ ਜੀ, ਮਿੱਤਲ ਸਾਹਿਬ, ਮਿੱਤਲ ਸਾਹਿਬ ਆ।
ਅਸੀਂ ਆਏ ਹੋਏ ਇੱਥੇ lohri ਮਨਾਉਂਦੇ ਹਰ ਸਾਲ। ਰਾਜਕੁਮਾਰ ਅਰੋੜਾ ਜੀ ਨੇ ਔਰ ਵੀ ਸੰਸਥਾ ਸਾਲੇ ਸਾਰੇ ਮਿਲ ਕੇ ਇੱਥੇ ਬਹੁਤ ਸੋਹਣਾ lohri ਮਨਾਉਂਦੇ ਨੇ, ਤੋ ਉਸ ਸਿਲਸਿਲੇ 'ਚ ਸਾਨੂੰ ਵੀ ਬੁਲਾਇਆ ਜਾਂਦੇ ਨੇ। ਹਰ ਸਾਲ ਅਸੀਂ ਆਉਂਦੇ ਹਾਂ ਤੋ ਬਹੁਤ ਸੋਹਣਾ ਸਾਡੇ ਸਵਾਗਤ ਕਰਦੇ। ਅਸੀਂ ਉਹਨਾਂ ਦੇ ਨਾਲ ਰਹਿੰਦੀ ਹਾਂ, ਵਧੀਆ lohri ਮਨਾਉਂਦੀ ਹਾਂ। ਬਹੁਤ ਸੋਹਣਾ lohri ਦੀ ਪ੍ਰੋਗਰਾਮ ਹੋਇਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਹਿੰਦ, ਜੈ ਭਾਰਤ।
ਮੈਂ ਜੀ ਅੱਜ ਸਾਰੇ ਇਕੱਠੇ ਨੱਚੇ ਟੱਪੇ ਹੋ, ਕਿਹੋ ਜਿਹਾ ਮਹਿਸੂਸ ਹੋਇਆ?
ਜੀ। ਬਹੁਤ ਵਧੀਆ ਲੱਗਿਆ। ਸਾਰੇ ਜਿੰਨੇ ਵੀ ਜੀ ਨੇ ਇੱਥੇ ਆਏ ਹੋਏ ਨੇ, ਬਹੁਤ ਹੀ ਸਤਿਕਾਰਯੋਗ ਜੀ ਹੈ ਜਿੰਨੇ ਆਏ ਹੋਏ ਨੇ। ਸਾਰੇ ਸਾਡੇ ਨਾਲ ਪ੍ਰੋਗਰਾਮ ਕਰੇ ਨੇ, ਅਸੀਂ ਵੀ ਉਹਨਾਂ ਨਾਲ ਪ੍ਰੋਗਰਾਮ ਕਰੇ, ਬਹੁਤ ਸੋਹਣਾ ਲੱਗਿਆ ਉਹਨਾਂ ਨਾਲ ਮਿਲ ਕੇ।
ਕਿਤੇ ਨਾ ਕਿਤੇ ਧੀਆਂ ਦੀ lohri ਮਨਾਈ ਗਈ ਹੈਗੀ, ਕੀ ਕਹਿਣਾ ਚਾਹੋਗੇ ਜੋ ਧੀਆਂ ਨੂੰ ਬੋਝ ਸਮਝਦੇ ਨੇ, ਉਹਨਾਂ ਦੀ lohri ਨਹੀਂ ਮਨਾਉਂਦੇ?
ਬਿਲਕੁਲ ਜੀ, ਬਿਲਕੁਲ। ਨਹੀਂ, ਇੱਦਾਂ ਪਹਿਲੇ ਸੀ, ਚਲੋ ਹੁਣ ਤੋਂ ਨਹੀਂ ਹੈ, ਹੁਣ ਤਾਂ ਬਹੁਤ ਫਰਕ ਪੈ ਗਏ ਹਨਾ। ਧੀਆਂ ਦੀ lohri ਮਨਾਏ ਜਾਂਦੇ, ਸਾਨੂੰ ਵੀ ਕੇ ਵਧਾਈ ਦਿਏ ਜਾਂਦੇ ਧੀਆਂ ਦੇ ਧੀਆਂ ਦੇ ਜਨਮ ਦੇ ਪਹਿਲਾਂ ਤੋਂ ਸਾਨੂੰ ਵੀ ਨਹੀਂ ਦਿਏ ਜਾਂਦੇ ਸੀ ਔਰ ਲੋਕੀ ਦੁੱਖ ਮਨਾਉਂਦੇ ਸੀ। ਹੁਣ ਤੋਂ ਬਹੁਤ ਖੁਸ਼ੀਆਂ ਮਨਾਉਂਦੇ। ਸਾਡੇ ਵੱਲੋਂ ਇਹ ਹੈ, ਧੀਆਂ ਲ- ਰਾਜੀ ਰਵੇ, ਲੰਬੀ ਉਮਰ ਹੋਵੇ। ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈ, ਧੀਆਂ ਪੁੱਤ ਨਾਲੋਂ ਵੀ ਵੱਧ ਨੇ। ਅੱਜ ਕੱਲ੍ਹ ਮਾਪਿਆਂ ਨੂੰ ਧੀਆਂ ਦੇਖਦੇ ਨੇ, ਪੁੱਤ ਵੀ ਰਾਜੀ ਰਵੇ, ਧੀ ਵੀ ਚਾਹੀਏ, ਧੀ ਬਿਨਾਂ ਸੰਸਾਰ ਅਧੂਰੇ ਹੈ।
ਅੱਜ ਦੀ lohri ਆ, ਅਸੀਂ ਇਹ ਵੱਖ-ਵੱਖ ਵਿਭਾਗਾਂ ਦੇ ਵਿੱਚੋਂ ਸੇਵਾ ਮੁਕਤ ਹੋਏ ਅਧਿਕਾਰੀ, ਕਰਮਚਾਰੀ ਯਾਨੀ ਇਹ ਸਾਡੀ ਸੰਸਥਾ ਹੈ ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ। ਹਰ ਸਾਲ ਇਹ ਅਸੀਂ lohri ਮਨਾਉਂਦੇ ਹਾਂ ਬੱਚਿਆਂ ਦੀ, ਨੰਨੇ ਮੁੰਨੇ ਬੱਚਿਆਂ ਨੂੰ ਸਨਮਾਨ ਕਰਦੇ ਹਾਂ, ਨੰਨੇ ਮੁੰਨੇ ਬੱਚਿਆਂ ਦੀ, ਧੀਆਂ ਪੁੱਤਾਂ ਦੀ ਖੁਸ਼ੀ ਦੇ ਲਈ ਇਹ ਸਮਾਗਮ ਕਰਦੇ ਹਾਂ। ਆਪ- ਆਪਸੀ ਏਕਤਾ, ਪਿਆਰ ਅਤੇ ਸਾਂਝੀ ਵਾਰਤਾ ਪ੍ਰਤੀਕ ਹੈ lohri, ਇਹਨੂੰ ਹਰ ਸਾਲ ਇਹ ਮਨਾਇਆ ਜਾਂਦਾ ਹੈ। ਅਸੀਂ ਜਿਹੜੀ ਸਾਡੀ ਸੰਸਥਾ ਹੈ, ਸਮੇਂ-ਸਮੇਂ ਦੇ ਸਮਾਜਿਕ ਧਾਰਮਿਕ ਕੰਮ ਵੀ ਕਰਦੇ ਹਾਂ ਤੇ ਪਿਛਲੇ ਦਿਨੀ ਹੀ ਅਸੀਂ ਸਰਬੱਤ ਦੇ ਭਲੇ ਲਈ ਜਿਹੜਾ ਸ੍ਰੀ ਸੁੰਦਰਕਾਂਡ ਦੇ ਪਾਠ ਕਰਾਏ ਨੇਗੇ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇਗੇ। ਅੱਜ ਤੁਸੀਂ ਦੇਖਿਆ ਵੀ ਅਸੀਂ ਨੰਨੇ ਮੁੰਨੇ ਇਕਤਾਲੀ ਬੱਚਿਆਂ ਨੂੰ ਸਨਮਾਨਿਤ ਕੀਤਾ, ਉਹਨਾਂ ਨੂੰ ਗਿਫਟ ਦਿੱਤੇ ਨੇ ਜਿਹੜੇ ਛੋਟੇ ਬੱਚੇ ਆਏ ਸੀ ਸਾਡੇ ਕੋਲ। ਸੰਗੀਤਮਈ ਕੰਮ ਹੋਇਆ ਹੈ, ਸੱਭਿਆਚਾਰਕ ਸਮਾਗਮ ਹੋਇਆ ਹੈ। ਉੱਘੀ ਸਮਾਜ ਸੇਵਿਕਾ ਪ੍ਰੀਤੀ ਮਹੰਤ ਜੀ ਤੇ ਸਾਰੇ ਜਿਹੜੇ ਮਹੰਤ ਸੀਗੇ, ਆ ਕੇ ਉਹਨਾਂ ਨੇ ਆਸ਼ੀਰਵਾਦ ਦਿੱਤਾ, ਉਹਨਾਂ ਨੇ ਸ਼ੁਭਕਾਮਨਾ ਦਿੱਤੀਆਂ ਨੇ। ਸਮੁੱਚੇ ਇਲਾਕੇ ਦੀ ਸੁੱਖ ਸ਼ਾਂਤੀ ਅਤੇ ਖੇੜੇ ਦੀ ਦੇ ਜਿਹੜੀ ਹੈਗੀ ਹੈ, ਉਹਨਾਂ ਨੇ ਅਰਦਾਸ ਕੀਤੀ ਹੈ। ਸੱਭਿਆਚਾਰਕ ਸਮਾਗਮ ਦੌਰਾਨ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬੱਚਿਆਂ ਨੇ ਖੂਬ ਆਨੰਦ ਮਾਣਿਆ। ਇਹ lohri ਦਾ ਤਿਉਹਾਰ ਅਸੀਂ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਹਾਂ। ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਸ ਤਰ੍ਹਾਂ ਸੰਗਰੂਰ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅ, ਹਰ ਸਾਲ ਪਿਛਲੇ ਕਈ ਸਾਲਾਂ ਤੋਂ ਧੀਆਂ ਦੀ lohri ਮਨਾਈ ਜਾ ਰਹੀ ਹੈ, ਇਸ ਵਾਰ ਵੀ ਮਨਾਈ ਗਈ ਅ, ਤੇ ਬਹੁਤ ਚੰਗਾ ਉਪਰਾਲਾ, ਕਿਉਂਕਿ ਜਿੱਥੇ ਅ, ਅੱਜ ਨਹੀਂ, ਇਸ ਤੋਂ ਪਹਿਲਾਂ ਕਈ ਸਾਲ ਪਹਿਲਾਂ ਦੀ ਗੱਲ ਕਰ ਲਈਏ ਤਾਂ ਧੀਆਂ ਨੂੰ ਅ, ਬੋਝ ਸਮਝਿਆ ਜਾਂਦਾ ਸੀ, ਕੁੱਖ ਦੇ ਵਿੱਚ ਕਤਲ ਕਰ ਦਿੱਤੇ ਜਾਂਦੇ ਸੀ, ਪਰ ਹੁਣ ਅ, ਧੀਆਂ ਦੀਆਂ ਜਿੱਥੇ ਲੋਹੜੀਆਂ ਮਨਾਈਆਂ ਜਾ ਰਹੀਆਂ ਨੇ, ਗੀਤ ਗਾਏ ਜਾ ਰਹੇ ਨੇ, ਇੱਕ ਸ਼ਲਾਘਾਯੋਗ ਕਦਮ ਵੀ ਹੈ, ਕਿਉਂਕਿ ਅ, ਜੋ ਸਮਾਜ ਦੇ ਵਿੱਚ ਜੋ ਅਜਿਹੇ ਅ, ਲੋਕ ਵੀ ਨੇ ਜੋ ਅੱਜ ਵੀ ਧੀਆਂ ਨੂੰ ਬੋਝ ਸਮਝਦੇ ਨੇ, ਅ, ਤਾਂ ਇਹ ਚੀਜ਼ਾਂ ਨੂੰ ਦੇਖ ਕੇ ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਵੀ ਹੋਊਗਾ ਵੀ ਅਸੀਂ ਵੀ ਆਪਣੀ ਧੀਆਂ ਦੀਆਂ ਅ, ਲੋਹੜੀਆਂ lohri ਮਨਾਈਏ ਤਾਂ ਜੋ ਅਸੀਂ ਵੀ ਧੀਆਂ ਨੂੰ ਸੇਧ ਦੇ ਸਕੀਏ, ਕਿਉਂਕਿ ਆਖਿਆ ਜਾਂਦਾ ਕਿ ਪੁੱਤ ਅ, ਇੱਕ ਬੰਸ਼ ਚਲਾਉਂਦਾ ਪਰ ਧੀਆਂ ਦੋ ਦੋ ਘਰ ਚਲਾਉਂਦੀਆਂ ਨੇ, ਸ- ਸਹੁਰਿਆਂ ਦੇ ਵੀ ਚਲਾਉਂਦੇ ਤੇ ਪੇਕੇ ਨੇ ਵੀ ਚਲਾਉਂਦੇ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅ, ਜਿੱਥੇ ਰਾਜਕੁਮਾਰ ਅਰੋੜਾ ਦੇ ਵੱਲੋਂ ਧੀਆਂ ਦੀ lohri ਮਨਾਈ ਗਈ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਅਤੇ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਸਮਾਜ ਦੇ ਵਿੱਚ, ਕਿਉਂਕਿ ਸਮਾਜਿਕ ਪ੍ਰੋਗਰਾਮ ਨੇ। ਜਦੋਂ ਧੀਆਂ ਦੀ lohri ਮਨਾਈ ਜਾਂਦੀ ਹੈ, ਜੋ ਧੀਆਂ ਨੇ ਅ, ਉਹਨਾਂ ਦਾ ਵੀ ਮਾਣ ਵੱਧਦਾ ਅਤੇ ਜੋ ਧ- ਧੀਆਂ ਦੀ lohri ਮਨਾਉਂਦਾ ਤੇ ਉਹਨਾਂ ਦਾ ਵੀ ਮਾਣ ਸਨਮਾਨ ਵੱਧਦਾ।